ਸਵਰਗਵਾਸੀ ਸੰਦੀਪ ਸਿੰਗਲਾ ਦੀ ਤੀਸਰੀ ਬਰਸੀ ਮਨਾਈ ਗਈ। ਸੰਦੀਪ ਸਿੰਗਲਾ ਦੀ ਯਾਦ ਵਿੱਚ ਉਹਨਾਂ ਦੇ ਪਿਤਾ ਸ਼੍ਰੀ ਅਸ਼ੋਕ ਕੁਮਾਰ ਲੱਖਾ, ਗਊ ਸੇਵਾ ਚੇਅਰਮੈਨ ਕਮਿਸ਼ਨ ਪੰਜਾਬ ਦੇ ਪਰਿਵਾਰ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਰਾਗੀ ਸਿੰਘਾਂ ਵੱਲੋਂ ਰੱਬ ਭਿੰਨਾ ਕੀਰਤਨ ਕੀਤਾ ਗਿਆ, ਉਪਰੰਤ ਅਰਦਾਸ ਕੀਤੀ ਗਈ। ਸੰਦੀਪ ਸਿੰਗਲਾ ਇੱਕ ਮਿਹਨਤੀ ਅਤੇ ਸਮਾਜ ਸੇਵੀ ਇਨਸਾਨ ਸਨ। ਦਿੱਲੀ ਦੇ ਵਿੱਚ ਜਦੋਂ ਧਰਨਾ ਲੱਗਿਆ ਹੋਇਆ ਸੀ, ਉਸ ਟਾਈਮ ਸੰਦੀਪ ਸਿੰਗਲਾ ਦਾ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਸੀ।
ਸੰਦੀਪ ਸਿੰਗਲਾ ਜੀ ਦੀ ਤੀਜੀ ਬਰਸੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਇੱਕ ਸਾਥੀ ਜਿਹਨੇ ਪੂਰੇ ਪੰਜਾਬ ਦੇ ਵਿੱਚ ਨਾਮ ਕਮਾਇਆ, ਨੌਜਵਾਨ ਯੂਥ ਲੀਡਰ ਸੀ ਤੇ ਜਿਹਨੇ ਕਿਸਾਨਾਂ ਦੀ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਕਿਸਾਨੀ ਅੰਦੋਲਨ ਦੇ ਵਿੱਚ ਖੜਾ ਰਿਹਾ ਤੇ ਉੱਥੇ ਲੰਗਰ ਦੀ ਸੇਵਾ ਕੀਤੀ। ਅੱਜ ਉਹਦੀ ਯਾਦ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਤੇ ਉਹ ਯਾਦ ਨੂੰ ਦੁਬਾਰੇ ਯਾਦ ਲੋਕਾਂ ਨੂੰ ਕਰਾਇਆ ਗਿਆ।
ਤੁਹਾਨੂੰ ਨਹੀਂ ਲੱਗਦਾ ਤੁਹਾਡਾ ਨਾਲ ਦਾ ਸਾਥੀ ਦੀ ਅੱਜ ਉਹਦੀ ਯਾਦ ਆਉਂਦੀ ਹੋਊ, ਕਿਵੇਂ ਲੱਗਦਾ?
ਦੇਖੋ ਬਾਈ ਜੀ, ਅਸੀਂ ਬੜਾ ਲੰਬਾ ਸਮਾਂ ਇਕੱਠੇ ਰਹੇ। ਮੈਂ ਬੜਾ ਛੋਟਾ ਸੀ, ਸੰਦੀਪ ਜੀ ਨੇ ਮੈਨੂੰ ਉਂਗਲੀ ਫੜ ਕੇ ਰਾਜਨੀਤੀ ਦੀ ਸਿਖਾਇਆ ਤੇ ਮੇਰੇ ਭਰਾ ਦੀ ਮੈਨੂੰ ਯਾਦ ਤਾਂ ਆਉਣੀ ਆਉਣੀ ਆ।
ਇਹ ਘਾਟਾ ਕਦੀ ਪੂਰਾ ਹੋ ਸਕਦਾ?
ਇਹ ਪੂਰੇ ਸਮਾਜ ਲਈ ਘਾਟਾ ਨਹੀਂ ਪੂਰਾ ਹੋ ਸਕਦਾ ਜੀ, ਨਾ ਪਰਿਵਾਰ ਲਈ ਘਾਟਾ ਪੂਰਾ ਹੋ ਸਕਦਾ, ਨਾ ਆਮ ਆਦਮੀ ਪਾਰਟੀ ਲਈ ਘਾਟਾ ਪੂਰਾ ਹੋ ਸਕਦਾ। ਇਹਦਾ ਬਹੁਤ ਵੱਡਾ ਘਾਟਾ ਜਿਹੜਾ, ਬਹੁਤ ਵੱਡਾ ਲਾਸ ਪਿਆ, ਪਰਿਵਾਰ ਨੂੰ ਵੀ ਪਿਆ, ਆਮ ਸਮਾਜ ਨੂੰ ਵੀ ਪਿਆ। ਇੱਕ ਸੇਵਾਦਾਰ ਸੀ, ਲੋਕਾਂ ਦੇ ਗਰੀਬਾਂ ਦੇ ਵਿੱਚ ਖੜਨ ਵਾਲਾ ਮਸੀਹਾ ਸੀ ਤੇ ਆਮ ਆਦਮੀ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ।